ਦੋਸਤੋ, Sangram TV ਦੇ ਵਿਸ਼ੇਸ਼ ਪ੍ਰੋਗਰਾਮ 'ਚ ਅੱਜ ਅਸੀਂ ਔਰਤਾਂ ਨਾਲ, ਬੱਚਿਆਂ ਦੇ ਨਾਲ ਜਿਹੜੇ ਜਬਰ ਜਨਾਹ ਦੇ ਕੇਸ ਹੁੰਦੇ ਆ ਜਾਂ ਜੁਰਮ ਜਿਹੜੇ ਆ ਉਹ ਵਾਪਰਦੇ ਆ, ਉਹਦੇ ਤੇ ਚਰਚਾ ਕਰਾਂਗੇ। ਸਾਡੇ ਨਾਲ ਜੁੜੇ ਹੋਏ ਨੇ ਵਿਸ਼ੇਸ਼ ਮਹਿਮਾਨ ਉੱਘੇ ਚਿੰਤਕ ਪ੍ਰੋਫੈਸਰ ਜੈਪਾਲ ਸਿੰਘ ਜੀ। ਜੀ ਆਇਆਂ ਨੂੰ ਜੀ।
ਧੰਨਵਾਦ ਜੀ ਗਿੱਲ ਸਾਹਿਬ, ਸ਼ੁਕਰੀਆ।
ਅੱਜ ਆਪਾਂ, ਜਿਵੇਂ ਮੈਂ ਪਹਿਲਾਂ ਹੀ ਦੱਸਿਆ ਵੀ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜਿਹੜੇ ਖਾਸ ਕਰਕੇ ਛੋਟੀਆਂ ਬੱਚੀਆਂ ਦੇ ਨਾਲ ਜਿਹੜਾ ਜਬਰ ਜਨਾਹ ਹੁੰਦੇ ਆ ਜਾਂ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਜਿਹੜੀਆਂ ਔਰਤਾਂ ਦੇ ਖਿਲਾਫ ਵੀ ਹੁੰਦੀਆਂ ਨੇ, ਇਹ ਸਾਡੇ ਸਮਾਜ ਦੇ ਵਿੱਚ ਕਿਹੋ ਜਿਹਾ ਵਰਤਾਰਾ ਚੱਲ ਰਿਹਾ, ਉਹਦੀ ਥੋੜ੍ਹੀ ਜਿਹੀ ਪੰਛੀ ਝਾਤ ਥੋੜ੍ਹੀ ਜਿਹੀ ਆਪਣੇ ਦਰਸ਼ਕਾਂ ਦੇ ਨਾਲ ਵੀ ਮਾਰਨੀ ਚਾਹਾਂਗੇ। ਯੂਪੀ ਦੇ ਵਿੱਚ ਅਠਾਰਾਂ ਸਾਲ ਤੋਂ ਘੱਟ ਜਿਹੜੀਆਂ ਬੱਚੀਆਂ ਸਾਡੀਆਂ ਨੇ, ਉਹਨਾਂ 'ਚ ਸਭ ਨਾਲੋਂ ਵੱਧ ਜਿਹੜੇ ਆ ਜਬਰ ਜਨਾਹ ਵਾਲੇ ਕੇਸ ਜਾਂ ਕੋਈ ਇੱਦਾਂ ਦੇ ਜਿਹੜੇ ਕੇਸ ਜਿਹੜੇ ਆ ਉਹ ਵਾਪਰਦੇ ਆ, ਉਹਨਾਂ ਦੀ ਗਿਣਤੀ ਇੱਕ ਸੌ ਤਰਤਾਲੀ ਹੈ। ਇਹ ਵੀਹ ਸੌ ਤੇਈ ਦੇ ਅੰਕੜੇ ਨੇ। ਝਾਰਖੰਡ ਦੇ ਵਿੱਚ ਇੱਕ ਸੌ ਛੱਬੀ ਹੈ ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਇੱਕ ਸੌ ਛੇ ਦੀ ਗਿਣਤੀ ਹੈ ਜਿਹੜੀ ਵੀਹ ਸੌ ਤੇਈ ਦੇ ਅੰਕੜਿਆਂ ਦੇ ਮੁਤਾਬਕ ਹੈ। ਇਸੇ ਤਰੀਕੇ ਦੇ ਨਾਲ ਔਰਤਾਂ ਦੇ ਨਾਲ ਜਿਹੜੇ ਇਹੋ ਜਿਹੇ ਮਾਮਲੇ ਵਾਪਰਦੇ ਨੇ, ਉਹਨਾਂ ਦੇ ਵਿੱਚ ਰਾਜਸਥਾਨ ਦੇ ਵਿੱਚ ਟੋਟਲ ਇਕਵੰਜਾ ਸੌ ਚੁਰਾਨਵੇਂ ਮਾਮਲੇ ਦਰਜ ਕੀਤੇ ਗਏ ਨੇ, ਯੂਪੀ ਦੇ ਵਿੱਚ ਪੈਂਤੀ ਸੌ ਛਪੰਜਾ ਦਰਜ ਕੀਤੇ ਗਏ ਨੇ, ਮੱਧ ਪ੍ਰਦੇਸ਼ ਦੇ ਵਿੱਚ ਉਨੱਤੀ ਸੌ ਉਨਾਸੀ ਦਰਜ ਕੀਤੇ ਗਏ ਨੇ ਤੇ ਮਹਾਰਾਸ਼ਟਰ 'ਚ ਉਨੱਤੀ ਸੌ ਬੱਤੀ ਦਰਜ ਕੀਤੇ ਗਏ ਨੇ। ਇਹ ਮਾਮਲੇ ਉਹ ਨੇ ਜਿਹੜੇ ਦਰਜ ਕੀਤੇ ਜਾ ਚੁੱਕੇ ਨੇ, ਪਰ ਇਹੋ ਜਿਹੇ ਬਹੁਤ ਸਾਰੇ ਮਾਮਲੇ ਵੀ ਹੁੰਦੇ ਨੇ ਜਿਹੜੇ ਕਦੀ ਵੀ ਦਰਜ ਨਹੀਂ ਹੁੰਦੇ। ਇਹਨਾਂ ਘਟਨਾਵਾਂ ਦਾ ਸਾਡੇ ਸਮਾਜ ਦੇ ਵਿੱਚ ਕੀ ਅਸਰ ਪੈਂਦਾ, ਇਹਦੇ ਤੇ ਤੁਹਾਡੇ ਤੋਂ ਜਾਣਕਾਰੀ ਲੈਣੀ ਚਾਹਾਂਗੇ ਵੀ ਇਹ ਅਸਲ 'ਚ ਇਹ ਕਿਸ ਗੱਲ ਦਾ ਪ੍ਰਗਟਾਵਾ ਆ, ਜਿਸ ਢੰਗ ਦੇ ਨਾਲ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਵੱਖ-ਵੱਖ ਰਾਜਾਂ ਦੇ ਵਿੱਚ ਵਾਪਰਦੇ ਆ। ਹਾਲਾਂਕਿ ਪੰਜਾਬ ਦੇ ਵਿੱਚ ਵੀ ਟੋਟਲ ਜਿਹੜਾ ਕ੍ਰਾਈਮ ਹੈ ਦੋ ਪ੍ਰਤੀਸ਼ਤ ਜਿਹੜਾ ਆ ਉਹ ਪੰਜਾਬ ਦੇ ਵਿੱਚ ਵੀ ਵਾਪਰਦਾ ਤੇ ਬਹੁਤ ਸਾਰੇ ਜਿਹੜੇ ਮਾਮਲੇ ਨੇ ਉਹ 'ਚ ਜਾਣਕਾਰ ਹੀ ਦੋਸ਼ੀ ਹੁੰਦੇ ਨੇ। ਇਹ ਵੀ ਵੱਡਾ ਇੱਕ ਕੁਐਸਚਨ ਹੈ। ਤੁਸੀਂ ਪ੍ਰੋਫੈਸਰ ਸਾਹਿਬ ਇਸ ਸਾਰੇ ਵਰਤਾਰੇ ਨੂੰ ਕਿਵੇਂ ਡਿਫਾਈਨ ਕਰੋਗੇ?
ਅਹ ਗਿੱਲ ਸਾਹਿਬ, ਇਹ ਸਾਡੇ ਸਮੁੱਚੇ ਸਮਾਜ ਲਈ, ਚਾਹੇ ਭਾਰਤੀ ਸਮਾਜ ਚਾਹੇ ਪੰਜਾਬੀ ਸਮਾਜ ਕਹੀਏ, ਬਹੁਤ ਹੀ ਗੰਭੀਰ ਤੇ ਚਿੰਤਾ ਦਾ ਵਿਸ਼ਾ ਹੈਗਾ, ਜਿਹੜਾ ਔਰਤਾਂ ਦੇ ਖਿਲਾਫ, ਖਾਸ ਤੌਰ ਤੇ ਛੋਟੀਆਂ ਬੱਚੀਆਂ ਦੇ ਖਿਲਾਫ ਜਿਹੜੇ ਅਹ ਕੁਕਰਮ ਦੇ ਮਸਲੇ ਹੈ। ਅਰਬੀ ਦੀ ਜਿਹੜੀ ਰਿਪੋਰਟ ਹੁੰਦੀ ਹੈ, ਸ਼ੀਸ਼ੇ ਵਾਂਗ ਸਾਡਾ ਮੂੰਹ ਚਿੜਾਉਂਦੀ ਹੁੰਦੀ ਹੈ। ਖਾਸ ਤੌਰ ਤੇ ਉਦੋਂ ਜਦੋਂ ਅਸੀਂ ਦੇਖਦੇ ਹਾਂ ਕਿ ਜਦੋਂ ਮਨੂ ਸਮ੍ਰਿਤੀ ਦੇ ਵਿੱਚ ਦਲਿਤਾਂ ਤੇ ਔਰਤਾਂ ਨੂੰ ਮਨੁੱਖ ਨਾ ਮੰਨ ਕੇ ਇੱਕ ਬਹੁਤ ਹੀ ਘਟੀਆ ਦਰਜੇ ਦੀ ਉਹਨਾਂ ਨਾਲ ਵਰਤਾਅ ਕੀਤਾ ਗਿਆ ਹੈ, ਤੇ ਉਹਨਾਂ ਉਹ ਜਿਹੜੀ ਮਾਨਸਿਕਤਾ ਸਮਾਜ ਦੇ ਵਿੱਚ ਸਦੀਆਂ ਤੋਂ ਬੈਠੀ ਹੋਈ ਹੈ, ਤੇ ਇਸ ਕਰਕੇ ਔਰਤ ਵਿਰੁੱਧ ਜ਼ੁਲਮ ਨੂੰ ਉਹਦੀ ਇੱਜ਼ਤ ਨਾਲ ਜੋੜ ਕੇ ਦਬਾਉਣ ਦੀ ਹੀ ਕੋਸ਼ਿਸ਼ ਹੁੰਦੀ ਹੈ ਵੀ ਘਰ ਦੀ ਇੱਜ਼ਤ ਖਰਾਬ ਹੋ ਜੂਗੀ ਨਾ ਆਈਏ। ਇਸ ਕਰਕੇ ਉਹ ਅੰਕੜੇ ਵੀ ਜਿਵੇਂ ਤੁਸੀਂ ਦੱਸਿਆ ਵੀ ਉਹ ਪੂਰੀ ਤਰ੍ਹਾਂ ਦਾ ਸ਼ੀਸ਼ਾ ਨਹੀਂ ਹੁੰਦੇ, ਅੱਧ ਪਚੱਧ ਹੁੰਦੇ। ਅਹ ਜੇ ਆਪਾਂ ਇਤਿਹਾਸਕ ਸੰਦਰਭ ਨੂੰ ਸਮਝਣਾ ਹੋਵੇ ਤਾਂ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਔਰਤਾਂ ਦੇ ਬਾਰੇ ਕਹਿੰਦੇ ਸੋ ਜਿਤ ਜੰਮੈ, ਫਿਰ ਅੱਗੋਂ ਅਹ ਜਿਹੜਾ ਹੈ ਉਹ ਸਤੀ ਦੇ ਗੁਰੂ ਸਾਹਿਬ ਲਿਖਦੇ ਆ ਆਪਣੇ ਗੁਰੂ ਅਮਰਦਾਸ ਜੀ, ਤੇ ਇਸ ਤਰ੍ਹਾਂ ਅੱਗੇ ਤੁਰਦੀ ਹੈ ਕਹਾਣੀ। ਉਹ ਲਿਖਣ ਦੀ ਲੋੜ ਕਿਉਂ ਪੈਂਦੀ ਹੈ? ਇਸ ਕਰਕੇ ਪੈਂਦੀ ਹੈ ਕਿ ਔਰਤ ਨੂੰ ਇੱਕ ਬਰਾਬਰ ਦਾ ਇਨਸਾਨ ਸਮਝਿਆ ਹੀ ਨਹੀਂ ਜਾਂਦਾ ਰਿਹਾ ਸਦੀਆਂ ਤੋਂ। ਅਹ ਇਸ ਕਰਕੇ ਅੱਜ ਵੀ ਉਹ ਮਾਨਸਿਕਤਾ ਜਿਹੜੀ ਹੈ ਮਨੁੱਖਾਂ ਦੇ ਵਿੱਚ ਉਹ ਬਰਕਰਾਰ ਹੈ।
ਜੀ।
ਅਹ ਪਿਛਲੇ ਕੁਝ ਸਮੇਂ ਤੋਂ ਇਸ ਦੀ ਜਿਹੜੀ ਅਹ ਗੰਭੀਰ ਤੇ ਬਹੁਤ ਹੀ ਕਰੂਰ ਰੂਪ ਜਿਹੜਾ ਹੈ ਉਹ ਇਸ ਕਰਕੇ ਸਾਹਮਣੇ ਆ ਗਿਆ ਕਿ ਸਾਡੇ ਦੇਸ਼ ਤੇ ਰਾਜ ਕਰਨ ਵਾਲੀ ਪਾਰਟੀ ਉਸੇ ਸਿਧਾਂਤ ਦਾ ਪ੍ਰਚਾਰਕ ਹੈ, ਉਸੇ ਦੀ ਧਾਰਨੀ ਹੈ ਜਿਸ ਦਾ ਜਿਸ ਦੇ ਵਿੱਚੋਂ ਇਹ ਗੱਲਾਂ ਨਿਕਲਦੀਆਂ ਨੇ, ਉਹ ਮੁੱਖ ਸਰੋਤ ਹੈਗਾ ਔਰਤ ਵਿਰੋਧੀ ਮਾਨਸਿਕਤਾ ਦਾ। ਦੂਸਰੀ ਗੱਲ ਇਹ ਹੈ ਕਿ ਵੀ ਸਾਡੇ ਦੇਸ਼ ਦਾ ਜਿੰਨਾ ਵੀ ਮੀਡੀਆ ਹੈਗਾ, ਉਹ ਮੀਡੀਆ ਜਦੋਂ ਵੀ ਕੋਈ ਇਸ ਕਿਸਮ ਦੀਆਂ ਕੁਕਰਮ ਦੀਆਂ ਘਟਨਾਵਾਂ ਹੁੰਦੀਆਂ, ਉਹ ਕੁਕਰਮ ਤੇ ਫੋਕਸ ਕਰਨ ਦੀ ਬਜਾਏ, ਕੁਕਰਮੀ ਤੇ ਫੋਕਸ ਕਰਨ ਦੀ ਬਜਾਏ ਫੋਕਸ ਜਿਹੜਾ ਹੈ ਉਸ ਦੇ ਧਰਮ ਤੇ, ਉਸ ਦੀ ਜਾਤ ਤੇ, ਉਸ ਦੇ ਇਲਾਕੇ ਤੇ, ਉਸ ਦੀ ਬੋਲੀ ਤੇ, ਉਸ ਦੀ ਕਿਸੇ ਨਾ ਕਿਸੇ ਹੋਰ ਪਛਾਣ ਤੇ ਕਰਕੇ ਨਫ਼ਰਤ ਦਾ ਜਰੀਆ ਬਣਾ ਦਿੱਤਾ ਜਾਂਦਾ ਹੈ। ਤੇ ਉਹਦੇ ਵਿੱਚੋਂ ਅਸੀਂ ਦੇਖਦੇ ਹਾਂ ਵੀ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੀਆਂ ਹਿੰਸਕ ਭੀੜਾਂ ਨੇ ਉਹ ਖਾਸ ਉਸ ਫਿਰਕੇ ਦੇ ਖਿਲਾਫ ਜਾਂ ਖਾਸ ਉਹਦੇ ਜੋ ਵੀ ਉਹਦੇ ਨਾਲ ਸੰਬੰਧਿਤ ਜੋ ਉਹਦੀ ਆਇਡੈਂਟੀਟੀ ਹੈ, ਜੋ ਉਹਦੀ ਪਛਾਣ ਹੈ, ਉਹਦੇ ਖਿਲਾਫ ਭੁਗਤਣਾ ਸ਼ੁਰੂ ਕਰ। ਇਸੇ ਦਾ ਇੱਕ ਵਰਤਾਰਾ ਜਿਹਨੂੰ ਆਪਾਂ ਭੂਤ ਕਹਿ ਕੇ ਜਾਂ ਚੁੜੇਲ ਕਹਿ ਕੇ ਕਰਨਾ ਹੈ, ਉਹ ਵੀ ਔਰਤਾਂ ਦੇ ਉੱਤੇ ਇੱਕ ਬਹੁਤ ਹੀ ਮਤਲਬ ਭਿਆਨਕ ਕਿਸਮ ਦੇ ਉਹ ਹਮਲੇ ਹੈ ਤੇ ਭੀੜ ਉਹਨਾਂ ਦੇ ਮਗਰ ਪੈ ਕੇ ਉਹਨੂੰ ਮਾਰਨ ਦੇ ਵਿੱਚ ਆਪਣਾ ਪੁੰਨ ਸਮਝ, ਇਸ ਕਿਸਮ ਦੀਆਂ ਧਾਰਨਾਵਾਂ ਹੈਗੀਆਂ।
ਸਾਡੇ ਸਾਹਮਣੇ ਉਦਾਹਰਨਾਂ ਆਈਆਂ ਦੇਸ਼ ਭਰ ਦੇ ਵਿੱਚ, ਬਹੁਤ ਵੱਡੀਆਂ ਆਈਆਂ। ਨਿਰਭਇਆ ਕਾਂਡ ਆਇਆ, ਉਦੋਂ ਬਾਅਦ ਔਰਤਾਂ ਦੇ ਖਿਲਾਫ ਇੱਕ ਜਿਹੜਾ ਜੇ ਐਸ ਵਰਮਾ ਕਮੇਟੀ ਬਣੀ, ਉਹਨਾਂ ਦੀਆਂ ਸਿਫਾਰਸ਼ਾਂ ਦੇ ਉੱਤੇ ਪੌਸ਼ ਐਕਟ ਆਇਆ, ਤੇ ਪਰ ਉਹ ਸਾਰੇ ਦੇ ਕੁਛ ਬਾਵਜੂਦ ਇਹ ਘਟਨਾਵਾਂ ਰੁਕੀਆਂ ਨਹੀਂ, ਕਿਉਂਕਿ ਮਾਨਸਿਕਤਾ ਸਮਾਜ ਦੀ ਨਹੀਂ ਬਦਲੀ, ਮਾਨਸਿਕਤਾ ਉਹੀ ਹੈ।
ਹੂੰ।
ਦੂਜੇ ਪਾਸੇ ਜਿਹੜੀ ਸਾਡੇ ਦੇਸ਼ ਦਾ ਮੇਨ ਮੀਡੀਆ ਹੈ, ਜਿਹਨੂੰ ਆਪਾਂ ਗੋਦੀ ਮੀਡੀਆ ਕਹਿੰਦੇ ਆ, ਉਹ ਉਸ ਸਾਰਾ ਜਿਹੜਾ ਸਮਾਜ ਦਾ ਗੁੱਸਾ ਅਪਰਾਧ ਦੇ ਖਿਲਾਫ ਜਾਣ ਦੀ ਬਜਾਏ ਜਾਂ ਆਪਾ ਪੜਚੋਲ ਕਰਨ ਦੀ ਬਜਾਏ ਜਾਂ ਬਹੁਤ ਵੱਡੇ ਵੱਡੇ ਜਿਹੜੇ ਮਨੋਵਿਗਿਆਨਕ ਹੈ ਉਹਨਾਂ ਦੀ ਸਹਾਇਤਾ ਲੈਣ ਦੀ ਬਜਾਏ ਵੀ ਇਹ ਕਿਉਂ ਹੋ ਰਿਹਾ ਹੈ, ਤੇ ਉਹਦਾ ਸਮਾਜਿਕ ਤੌਰ ਤੇ ਸਮਾਜ ਐਜ ਏ ਮਨੋਵਿਗਿਆਨੀ ਡਾਕਟਰ, ਸਮਾਜ ਐਜ ਏ ਮਨੋਵਿਗਿਆਨੀ ਡਾਕਟਰ ਕਿਵੇਂ ਇਸ ਨੂੰ ਹੱਲ ਕਰੇ ਆਪਣੀ ਇਸ ਬਿਮਾਰੀ ਨੂੰ, ਕਿਉਂਕਿ ਸਮਾਜ ਦੀ ਬਿਮਾਰੀ ਹੈ ਵੱਡੀ ਇਹ, ਤੇ ਉਹਨੂੰ ਕਿਵੇਂ ਹੱਲ ਕਰੇ, ਉਧਰ ਨੂੰ ਪਾਉਣ ਦੀ ਬਜਾਏ ਕਿਸੇ ਇੱਕ ਵਿਸ਼ੇਸ਼ ਫਿਰਕੇ ਦੇ ਵਿਰੁੱਧ ਨਫ਼ਰਤ ਫੈਲਾ ਕੇ ਗੁੱਸਾ ਕਢਾ ਦਿੰਦੇ ਆ ਸਮਾਜ ਦਾ। ਸਮਾਜ ਨੂੰ ਗੁੱਸਾ ਆਉਂਦਾ ਹੈ। ਉਦਾਹਰਨ ਹੈ ਕਿ ਦੇ ਵਿੱਚ ਇੱਕ ਜਿਹੜੇ ਲਿਵ ਇਨ ਪਾਰਟਨਰ ਸੀਗੇ, ਉਹਨਾਂ 'ਚ ਮੁਸਲਮ ਮੁੰਡਾ ਸੀ ਤੇ ਕੁੜੀ ਹਿੰਦੂ ਸੀਗੀ।
ਬਿਲਕੁਲ ਠੀਕ।
ਕਾਫੀ ਦੇਰ ਤੋਂ ਰਹਿ ਰਹੇ ਸੀ ਤੇ ਉਸ ਮੁੰਡੇ ਨੇ ਉਸ ਕੁੜੀ ਨੂੰ ਮਾਰ ਕੇ ਉਹਦੇ ਟੁਕੜੇ ਟੁਕੜੇ ਕਰਕੇ ਫਰਿੱਜ 'ਚ ਰੱਖਤੇ, ਤੇ ਬੜਾ ਦਹਿਲਿਆ, ਸਾਰਾ ਹਿੰਦੁਸਤਾਨ ਦਹਿਲ ਗਿਆ ਉਸ ਘਟਨਾ ਨੂੰ ਸੁਣ ਕੇ। ਤੇ ਜਿਹੜੀ ਜਿਹੜੀਆਂ ਸਾਡੀਆਂ ਭੀੜ ਤੰਤਰ ਫੈਲਾਉਣ ਵਾਲੀਆਂ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੇ ਉਹਨੂੰ ਮੁਸਲਮ ਵਿਰੋਧੀ ਨਫ਼ਰਤਾਂ ਦੇ ਵਿੱਚ ਕਨਵਰਟ ਕਰ ਦਿੱਤਾ।
ਹੂੰ।
ਇੱਕ ਔਰਤ ਦੇ ਉੱਤੇ ਜ਼ੁਲਮ ਹੋਇਆ, ਇੱਕ ਕਿਸੇ ਵਿਅਕਤੀ ਨੇ ਕੀਤਾ, ਉਹਦੀ ਬਜਾਏ ਉਹ ਇੱਕ ਫਿਰਕੇ ਦੇ ਵਿਰੁੱਧ ਉਹਦਾ ਗੁੱਸਾ ਸਾਰਾ ਉਧਰ ਨੂੰ ਸੇਧਿਤ ਕਰ ਦਿੱਤਾ। ਤੇ ਉਸ ਤੋਂ ਦੋ ਪੰਜ ਚਾਰ ਦਿਨਾਂ ਬਾਅਦ ਇੱਕ ਉਲਟ ਘਟਨਾ ਹੋ ਗਈ, ਕਿਸੇ ਹਿੰਦੂ ਮੁੰਡੇ ਨੇ ਐਦਾਂ ਹੀ ਟੁਕੜੇ ਕਰਤੇ ਤੇ ਉਦੋਂ ਚੁੱਪ ਰਹੇ। ਜਾਣੀ ਅਸੀਂ ਅਪਰਾਧ ਨੂੰ ਨਹੀਂ ਮਤਲਬ ਫੋਕਸ 'ਚ ਰੱਖਦੇ, ਅਪਰਾਧੀ ਨੂੰ ਵੀ ਫੋਕਸ 'ਚ ਨਹੀਂ ਰੱਖਦੇ, ਉਸ ਅਪਰਾਧੀ ਦੀ ਪਛਾਣ ਦੇਖ ਕੇ ਅਸੀਂ ਰਿਐਕਸ਼ਨ ਦਿੰਦੇ ਹਾਂ। ਪਿਛਲੇ ਚੌਦਾਂ ਗਿਆਰਾਂ ਬਾਰਾਂ ਸਾਲਾਂ ਤੋਂ ਸਾਡੀ ਮਾਨਸਿਕਤਾ ਸਮਾਜ ਦੀ ਇਸ ਕਿਸਮ ਦੀ ਬਣਾ ਦਿੱਤੀ ਗਈ ਹੈ। ਇਹ ਇਸ
ਬਿਲਕੁਲ ਠੀਕ ਹੈ। ਜਦੋਂ ਆਪਾਂ ਸਮਝਦੇ ਹਾਂ ਵੀ ਪ੍ਰਵਾਸੀ ਮਜ਼ਦੂਰਾਂ ਮਜ਼ਦੂਰ ਵੱਲੋਂ ਜਿਹੜੀ ਪਿੱਛੇ ਜਿਹੇ ਇੱਕ ਘਟਨਾ ਜਿਹੜੀ ਆ ਕਾਫੀ ਪੰਜਾਬ ਦੇ ਵਿੱਚ ਆਪਣੀ ਚਰਚਾ ਚ ਆਈ ਸੀ ਵੀ ਉਹਨੇ ਇੱਕ ਇਸੇ ਤਰੀਕੇ ਦੇ ਨਾਲ ਕੋਈ ਘਟਨਾ ਨੂੰ ਅੰਜਾਮ ਦਿੱਤਾ, ਉਹਦੇ ਵਿੱਚ ਵੀ ਪੰਜਾਬ ਦੇ ਵਿੱਚ ਜਿਸ ਢੰਗ ਦੇ ਨਾਲ ਜੇ ਕਿਸੇ ਨੇ ਕੁਝ ਕਹਿਣ ਲਈ ਵੀ ਕੋਸ਼ਿਸ਼ ਕੀਤੀ ਆ ਤਾਂ ਉਹਨੂੰ ਐ ਦੋਸ਼ੀ ਠਹਿਰਾ ਦਿੱਤਾ ਗਿਆ ਕਹਿਣ ਵਾਲੇ ਨੂੰ ਹੀ ਵੀ ਤੂੰ ਭਾਈ, ਆਪਾਂ ਸਮਝਦੇ ਹਾਂ ਵੀ ਜੇ ਪੰਜ ਪ੍ਰਤੀਸ਼ਤ ਪ੍ਰਵਾਸੀ ਮਜ਼ਦੂਰ, ਅੰਤਰਰਾਜੀ ਮਜ਼ਦੂਰ ਜੇ ਇੱਥੇ ਪੰਜਾਬ ਦੇ ਵਿੱਚ ਹੈਗੇ ਆ ਤਾਂ ਕੁਦਰਤੀ ਗੱਲ ਆ ਕ੍ਰਾਈਮ ਵਿੱਚ ਹਿੱਸਾ ਵੀ ਪੰਜ ਪ੍ਰਤੀਸ਼ਤ ਹੋਣਾ ਹੀ ਆ, ਉਹ ਕੋਈ ਵੀ ਕਰਦਾ ਹੋ ਸਕਦਾ।
ਜੀ ਹੂੰ
ਜਿਸ ਢੰਗ ਦੇ ਨਾਲ ਆਬਾਦੀ ਦੀ ਰੇਸ਼ੋ ਆ ਤਾਂ ਕ੍ਰਾਈਮ ਦੀ ਰੇਸ਼ੋ ਵੀ ਉਸੇ ਢੰਗ ਨਾਲ ਹੋਣੀ ਆ।
ਬਿਲਕੁਲ
ਤੁਸੀਂ ਗੱਲ ਅੱਗੇ ਤੋਰਿਓ ਜੀ।
ਮੈਂ ਇਸ ਕਰਕੇ ਜਿਹੜੀ ਮੈਂ ਗੱਲ ਬਿਲਡ ਕਰ ਰਿਹਾ ਸੀਗਾ ਵੀ ਪਿਛਲੇ ਅੱਗੇ ਵੀ ਕ੍ਰਾਈਮ ਹੁੰਦਾ ਹੈ, ਜਦੋਂ ਪਹਿਲੀਆਂ ਸਰਕਾਰਾਂ ਰਹੀਆਂ ਨੇ ਔਰਤਾਂ ਦੇ ਵਿਰੁੱਧ ਕ੍ਰਾਈਮ ਉਦੋਂ ਵੀ ਹੁੰਦੇ ਹੈ, ਤੰਦੂਰ ਕਾਂਡ ਹੋਏ, ਹੋਰ ਹੋਏ, ਪਰ ਉਦੋਂ ਜਿਹੜਾ ਵਿਅਕਤੀ ਜਿਹਨੇ ਇਹ ਕੀਤਾ ਹੈ ਉਸ ਵਿਅਕਤੀ ਤੇ ਸੇਧਿਤ ਹੁੰਦਾ ਸੀ ਸਮਾਜ ਦਾ ਗੁੱਸਾ, ਮੀਡੀਆ ਦਾ ਗੁੱਸਾ ਵੀ ਉਸ ਵਿਅਕਤੀ ਦੇ ਸੇਧਿਤ ਹੁੰਦਾ ਸੀਗਾ। ਤੇ ਚਾਹੇ ਉਹ ਮੀਡੀਆ ਪ੍ਰਿੰਟ ਹੈ ਤੇ ਚਾਹੇ ਦੂਜਾ ਇਲੈਕਟ੍ਰੋਨਿਕ ਮੀਡੀਆ, ਉਸ ਵਿਅਕਤੀ ਤੇ ਗੁੱਸਾ ਸੇਧਿਤ ਹੋਣ ਕਰਕੇ ਉਹ ਉਹਦਾ ਫੈਲਾਅ ਨਹੀਂ ਸੀ ਹੁੰਦਾ, ਉਹਦੇ ਨਾਲ ਭੀੜ ਤੰਤਰ ਨਹੀਂ ਸੀ ਜਨਮ ਲੈਂਦਾ ਵੀ ਉਸ ਦੀ ਜਿਹੜੀ ਪਛਾਣ ਵਾਲੇ ਲੋਕਾਂ ਦੇ ਨੂੰ ਹਮਲਾ ਦਾ ਸ਼ਿਕਾਰ ਬਣਾਈਏ, ਚਾਹੇ ਜ਼ਬਾਨੀ ਹਮਲਾ ਹੈ ਤੇ ਚਾਹੇ ਜਾਣਬੁੱਝ ਕੇ ਹਿੰਸਕ ਹਮਲਾ ਹੈ। ਪਰ ਪਿਛਲੇ ਦਸ ਗਿਆਰਾਂ ਸਾਲਾਂ ਤੋਂ ਜਿਹੜਾ ਰਵਾਇਤ ਬਣ ਗਈ ਉਹ ਇਹ ਬਣ ਗਈ ਵੀ ਜਦੋਂ ਵੀ ਕਿਤੇ ਕੋਈ ਇਸ ਕਿਸਮ ਦਾ ਅਪਰਾਧ ਆਉਂਦਾ ਹੈ ਤਾਂ ਉਸ ਅਪਰਾਧੀ ਦੀ ਜਿਹੜੀ ਵੀ ਪਛਾਣ ਹੈਗੀ ਉਸ ਪਛਾਣ ਦੇ ਉੱਤੇ ਅਟੈਕ ਕਰਦੇ ਹੈ। ਸਮੁੱਚੇ ਤੌਰ ਤੇ ਉਸ ਪਛਾਣ ਵਾਲੀ ਸਮੁੱਚੀ ਜਿਹੜੀ ਬਰਾਦਰੀ ਹੈ ਉਹਨੂੰ ਕਟਹਿਰੇ 'ਚ ਖੜਾ ਕਰ ਦਿੱਤਾ ਜਾਂਦਾ। ਸੋ ਉਸੇ ਦੀ ਇੱਕ ਉਦਾਹਰਨ ਇਹ ਹੈ ਵੀ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਉਸ ਬੱਚੇ ਨਾਲ ਜਿਹੜਾ ਇਹੋ ਜਿਹਾ ਕਿਰਤ ਕੀਤਾ ਕਿਸੇ ਨੇ, ਉਸ ਨੂੰ ਜਿੰਨੀ ਸਜ਼ਾ ਮਿਲਦੀ ਉਨੀ ਥੋੜ੍ਹੀ ਹੈ। ਸਮੁੱਚੇ ਪੰਜਾਬੀਆਂ ਨੇ ਉਸ ਨੂੰ ਇਸੇ ਤਰ੍ਹਾਂ ਕਿਹਾ। ਪਰ ਕੁਝ ਲੋਕਾਂ ਦੀ ਮਾਨਸਿਕਤਾ, ਚਾਹੇ ਉਹ ਆਪਣੇ ਆਪ ਨੂੰ ਉਸ ਜਿਹੜੀ ਧਾਰਾ ਹੈ, ਜਿਹੜੀ ਧਾਰਾ ਇਸ ਹਿੰਸਕ ਭੀੜਾਂ ਨੂੰ ਉਕਸਾਉਂਦੀ ਹੈ ਉਸ ਦੇ ਉੱਤੇ ਤੇ ਇਸ ਨੂੰ ਫਿਰਕੂ ਜਾਂ ਦੂਜੀ ਜਿਹੜੀ ਹੈ ਰੁਖ ਦਿੰਦੀ ਹੈ, ਉਹਨਾਂ ਨਾਲ ਚਾਹੇ ਉਹ ਸਹਿਮਤ ਹੋਣ ਚਾਹੇ ਨਾ ਹੋਣ, ਪਰ ਗੱਲ ਤੇ ਉਹਨਾਂ ਦੇ ਐਕਸ਼ਨ ਉਸ ਧਾਰਾ ਦੇ ਨਾਲ ਮੇਲ ਖਾਂਦੇ ਹੈ ਵੀ ਭੀੜਾਂ ਦੀਆਂ ਭੀੜਾਂ ਹੋ ਕੇ ਹੱਲਾ ਕ੍ਰੀਏਟ ਕਰੋ।
ਜੀ
ਤੇ ਉਦੋਂ ਸਾਰੇ ਪੰਜਾਬ ਦੇ ਵਿੱਚ ਇਹ ਹੋਇਆ ਵੀ ਇੱਥੋਂ ਤਾਂ ਭਈਏ ਭਜਾ ਹੀ ਦੇਣੇ ਚਾਹੀਦੇ ਆ, ਇਸੇ ਤੇ ਬਹਿਸਾਂ ਹੋ ਰਹੀਆਂ ਨੇ, ਇਸੇ ਤੇ ਹੀ ਗੱਲਾਂ ਹੋ ਰਹੀਆਂ ਨੇ ਵੀ ਜਿਵੇਂ ਸਮੁੱਚੇ ਅੰਤਰਰਾਜੀ ਮਜ਼ਦੂਰ ਨੇ ਪੰਜਾਬ ਚ ਆਏ ਹੋਏ, ਉਹ ਉਸ ਘਿਨਾਉਣੇ ਕਾਂਡ ਲਈ ਸਾਰੇ ਦੇ ਸਾਰੇ ਜ਼ਿੰਮੇਵਾਰ। ਇਸੇ ਜਿਹੜੀ ਭੀੜ ਹੈ ਅੰਤਰ ਅਸੀਂ ਚੁਰਾਸੀ ਦੇ ਜਿਹੜੇ ਸਿੱਖ ਵਿਰੋਧੀ ਜਿਹੜੇ ਕਤਲੇਆਮ ਹੈ ਉਹ ਅਸੀਂ ਦੇਖ ਚੁੱਕੇ ਹਾਂ।
ਜੀ
ਜਾਣੀ ਕਿ ਭੀੜ ਤੰਤਰ ਬਣਾਉਣਾ ਹੈਗਾ, ਕਿਸੇ ਇੱਕ ਕਮਿਊਨਿਟੀ ਨੂੰ ਟਾਰਗੇਟ ਕਰਨਾ ਹੈ ਕਿਸੇ ਇੱਕ ਵਿਅਕਤੀ ਜਾਂ ਦੋ ਵਿਅਕਤੀਆਂ ਦੀ ਗੱਲ ਕਰਕੇ, ਉਹ ਭੀੜ ਤੰਤਰ ਜਿਹੜਾ ਹੈਗਾ ਉਹ ਬਹੁਤ ਹੀ ਮਾੜਾ ਹੈ ਤੇ ਜਿਹੜਾ ਪਿਛਲੇ ਸਮੇਂ 'ਚ ਜ਼ਿਆਦਾ। ਹੁਣ ਜਿਹੜੀ ਜਲੰਧਰ ਘਟਨਾ ਹੋਈ ਹੈ ਬਹੁਤ ਦੁਖਦਾਈ ਘਟਨਾ ਹੈ, ਛੋਟੀ ਬੱਚੀ ਹੈ, ਅਨਫੋਰਚੂਨੇਟਲੀ ਅੱਜ ਉਹਦਾ ਭੋਗ ਹੈ ਵਿਚਾਰੀ ਦਾ, ਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ ਅਸੀਂ ਉਹਨਾਂ ਦੇ ਨਾਂ ਵੀ ਨਹੀਂ ਲੈਣੇ, ਨਹੀਂ ਲੈਣੇ ਚਾਹੀਦੇ, ਤੇ ਅਸੀਂ ਵੀ ਮਹਿਸੂਸ ਕਰਦੇ ਹਾਂ ਵੀ ਨਹੀਂ ਲੈਣੇ ਚਾਹੀਦੇ। ਤੇ ਗੁਆਂਢੀ ਬੰਦਾ ਹੈ, ਜਿਵੇਂ ਤੁਸੀਂ ਸ਼ੁਰੂ 'ਚ ਕਿਹਾ, ਗੁਆਂਢੀ ਬੰਦਾ ਹੈ, ਜਾਣਦੇ ਹੈ, ਤੇ ਬਾਈ ਚਾਂਸ ਉਹ ਬੰਦਾ ਜਿਹੜਾ ਹੈ ਉਹ ਇੱਕ ਸਿੱਖ ਵੀ।
ਅਸੀਂ ਬਿਲਕੁਲ ਹੀ ਗੱਜ ਵੱਜ ਕੇ ਇਹ ਕਹਿਣਾ ਚਾਹੁੰਦੇ ਹਾਂ, ਸੋਸ਼ਲ ਮੀਡੀਆ ਤੇ ਕੁਝ ਲੋਕ ਸਮੁੱਚੇ ਸਿੱਖ ਭਾਈਚਾਰੇ ਨੂੰ ਕਟਹਿਰੇ 'ਚ ਖੜਾ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਜਿਹੜਾ ਕਿ ਬਿਲਕੁਲ ਹੀ ਗਲਤ। ਅਸੀਂ ਅਜਿਹੇ ਲੋਕਾਂ ਦੀ, ਅਜਿਹੀ ਮਾਨਸਿਕਤਾ ਦੀ ਬਿਲਕੁਲ ਨਿੰਦਿਆ ਕਰਦੇ ਹਾਂ ਕਿ ਉਹਦੇ ਲਈ ਸਿੱਖ ਭਾਈਚਾਰਾ ਕਿਸੇ ਵੀ ਤਰ੍ਹਾਂ ਨਾਲ ਜ਼ਿੰਮੇਵਾਰ ਨਹੀਂ, ਉਹ ਵਿਅਕਤੀ ਜ਼ਿੰਮੇਵਾਰ ਹੈ, ਇੱਕ ਵਿਅਕਤੀ, ਉਹਨੂੰ ਜਿਹੜੀ ਮਰਜ਼ੀ।
ਬਿਲਕੁਲ ਠੀਕ ਹੈ।
ਤੇ ਅਸੀਂ ਅਸੀਂ ਤਾਂ ਕਿਸੇ ਵੀ ਵਿਅਕਤੀ ਦੀ ਜਿਹੜਾ ਵੀ ਜੋ ਵੀ ਪਛਾਣ ਹੈ, ਉਹਦੀ ਪਛਾਣ ਦੇ ਪ੍ਰੋਟੈਕਸ਼ਨ ਦੇ ਹੱਕ 'ਚ ਹਾਂ। ਅਸੀਂ ਤਾਂ ਕਮਿਊਨਿਸਟ ਹੋਣ ਕਰਕੇ ਅਸੀਂ ਜਿਹੜੇ ਵੀ, ਚਾਹੇ ਉਹਨਾਂ ਦੀ ਧਾਰਮਿਕ ਪਛਾਣ ਹੈ, ਚਾਹੇ ਉਹਨਾਂ ਦੀ ਜਾਤੀ ਪਛਾਣ ਹੈ, ਚਾਹੇ ਉਹਨਾਂ ਦੀ ਭਾਸ਼ਾ ਦੀ ਹੈ, ਚਾਹੇ ਉਹਨਾਂ ਦੀ ਪਹਿਰਾਵੇ ਦੀ ਹੈ, ਹਰ ਪਛਾਣ ਜਿਹੜਾ ਵੀ ਬੰਦਾ ਉਹਨੂੰ ਆਪਣੀ ਪਛਾਣ ਮੰਨਦਾ ਹੈਗਾ, ਉਹਦੀ ਉਹਦੀ ਰਾਖੀ ਦੇ ਹੱਕ 'ਚ। ਕਿਸੇ ਵੀ ਵਿਅਕਤੀ ਨੂੰ ਉਸ ਵਿਅਕਤੀ ਜਿਹੜਾ ਇਹ ਇਸ ਕੁਕਰਮ ਦੇ ਵਿੱਚ ਸ਼ਾਮਲ ਦੱਸਿਆ ਜਾ ਰਿਹਾ ਹੈ, ਜਿਹਦੇ ਤੇ ਦੋਸ਼ ਹੈ, ਉਸ ਵਿਅਕਤੀ ਦੀ ਪਛਾਣ ਨਾਲ ਮਿਲਾ ਕੇ ਉਸ ਪਛਾਣ ਤੇ ਅਟੈਕ ਕਰਨ ਦਾ ਕੋਈ ਅਧਿਕਾਰ ਨਹੀਂ। ਤੇ ਅਸੀਂ ਉਹਨਾਂ ਸਾਰੇ ਲੋਕਾਂ ਦੀ ਜਿਹੜੇ ਅਜਿਹਾ ਕੁਝ ਕਰਦੇ ਆ ਇਸ ਬਹਾਨੇ, ਉਹਨਾਂ ਦੀ ਨਿੰਦਿਆ ਕਰਦੇ ਹਾਂ, ਕਿਉਂਕਿ ਇਸ ਅਜਿਹਾ ਕਰਨ ਨਾਲ ਬਲਕਿ ਬਲਕਿ ਉਲਟ ਹੈ ਵੀ ਸਿੱਖ ਭਾਈਚਾਰੇ ਨੇ ਤਾਂ ਪਛਾਣ ਜਿਹੜੀ ਹੈ ਉਹ ਪ੍ਰੋਟੈਕਟਰ ਦੇ ਤੌਰ ਤੇ ਬਣਾਈ ਹੋਈ ਹੈ। ਉਹ ਪ੍ਰੋਟੈਕਟਰ ਵਾਲੀ ਪਛਾਣ ਦੇ ਉੱਤੇ ਕਿਸੇ ਵੀ ਤਰ੍ਹਾਂ ਕੋਈ ਆਂਚ ਨਾ ਆਵੇ ਇਸ ਬਹਾਨੇ ਨਾਲ। ਤੇ ਅਸੀਂ ਸਮਝਦੇ ਹਾਂ ਵੀ ਜਿੱਥੇ ਉਸ ਪ੍ਰਵਾਸੀ ਮਜ਼ਦੂਰ ਨੇ ਉਸ ਛੋਟੇ ਬੱਚੇ ਦੇ ਨਾਲ ਕੁਕਰਮ ਕੀਤਾ ਤੇ ਸਮੁੱਚੇ ਪ੍ਰਵਾਸੀਆਂ ਨੂੰ ਕੁਝ ਵੈਸਟਡ ਇੰਟਰਸਟ ਨੇ ਆਪਣੇ ਹਮਲੇ ਦਾ ਸ਼ਿਕਾਰ ਬਣਾਇਆ, ਅਸੀਂ ਸਮਝਦੇ ਹਾਂ ਵੀ ਉਸ ਹਮਲੇ ਦੇ ਵਿੱਚ ਕਈ ਤਰ੍ਹਾਂ ਦੀਆਂ ਰਾਜਨੀਤਿਕ ਤੇ ਦੂਜੀਆਂ ਧਿਰਾਂ ਸ਼ਾਮਲ ਸੀ, ਜਿਨ੍ਹਾਂ ਦੇ ਆਪਣੇ ਨਿੱਜੀ ਹਿੱਤ ਜੁੜੇ ਹੋਏ ਹੈ ਉਹਨਾਂ ਗੱਲਾਂ ਨਾਲ। ਕੋਈ ਉਹਨੂੰ ਬਿਹਾਰ ਚੋਣ ਨਾਲ ਵੀ ਰਲਾ ਕੇ ਦੇਖ ਰਿਹਾ ਸੀ, ਕੋਈ ਕਿਸੇ ਤਰ੍ਹਾਂ ਦੇਖ ਰਿਹਾ ਸੀ, ਕੋਈ ਭਾਰਤ ਪੰਜਾਬ ਦੇ ਵਿੱਚ ਗੜਬੜ ਕਰਾਉਣ ਦੇ ਪੱਖ ਤੋਂ ਦੇਖ ਰਿਹਾ ਸੀ। ਉਹ ਅਸੀਂ ਸਮਝਦੇ ਹਾਂ ਵੀ ਜਿਹੜੀ ਹੁਣ ਸਿੱਖ ਪਛਾਣ ਤੇ ਕੁਝ ਲੋਕ ਕਿੰਤੂ ਕਰ ਰਹੇ ਹੈ, ਉਹ ਉਹ ਵੀ ਕਿਸੇ ਜਾਣੇ ਜਾਂ ਅਣਜਾਣੇ ਰੂਪ 'ਚ ਕਿਸੇ ਨਾ ਕਿਸੇ ਸਾਜ਼ਿਸ਼ ਦਾ ਸ਼ਿਕਾਰ ਨੇ। ਗਿੱਲ ਸਾਹਿਬ, ਜਿਹੜੀ ਤੁਸੀਂ ਸ਼ੁਰੂ 'ਚ ਗੱਲ ਕਹੀ ਸੀ, ਅੱਡ ਅੱਡ ਯੂਨੀਵਰਸਿਟੀਆਂ ਦੇ ਵਿੱਚ ਜੈਂਡਰ ਸਟੱਡੀਜ਼ ਦੇ ਨਾਂ ਤੇ ਡਿਪਾਰਟਮੈਂਟਸ ਬਣੇ ਹੋਏ ਹੈ, ਉਹ ਅੱਡ ਅੱਡ ਥਾਵਾਂ ਤੇ ਅਧਿਐਨ ਕਰਦੇ ਹੈ, ਸਟੱਡੀ ਕਰਦੇ ਹੈ। ਤੇ ਸਟੱਡੀਜ਼ ਕਰਨ ਤੋਂ ਬਾਅਦ ਇਹ ਤਾਂ ਬਹੁਤ ਦੇਰ ਪਹਿਲਾਂ ਤੋਂ ਹੀ ਸਥਾਪਿਤ ਤੱਥ ਹੈ ਇੱਕ ਵੀ ਬਹੁਤ ਵਾਰੀ, ਇੱਕ ਤਾਂ ਚਲੋ ਇਹ ਹੈ ਵੀ ਕਿਸੇ ਗੁੰਡਿਆਂ ਨੇ ਸ਼ਰੇਆਮ ਕਿਸੇ ਕੁੜੀ ਨੂੰ ਚੱਕ ਲਿਆ, ਕੁਕਰਮ ਹੋ ਗਿਆ, ਹੋਰ ਹੋ ਗਿਆ, ਇਸ ਕਿਸਮ ਦੀਆਂ ਘਟਨਾਵਾਂ ਨੇ। ਇੱਕ ਜਿਹੜੀਆਂ ਚੁੱਪ ਚਪੀਤੇ ਵਰਤਦੀਆਂ ਨੇ, ਉਹਨਾਂ ਦੇ ਵਿੱਚ ਬਹੁਤੇ ਬੰਦੇ ਜਾਣਕਾਰ ਹੁੰਦੇ ਐ, ਉਹਨਾਂ ਦੇ ਨੇੜੇ ਦੇ ਹੁੰਦੇ ਐ ਤੇ ਕਈ ਤਾਂ ਨੇੜੇ ਦੇ ਰਿਸ਼ਤੇਦਾਰ ਵੀ ਹੁੰਦੇ ਐ। ਇਹ ਇੱਕ ਸਥਾਪਿਤ ਤੱਥ ਹੈਗਾ ਤੇ ਇਸ ਤੱਥ ਨੂੰ ਦੇਖਦਿਆਂ ਹੋਇਆਂ ਸਾਡੀ ਇਹ ਸਮਾਜ ਦੇ ਤੌਰ ਤੇ।
ਇੱਕ ਸਮਾਜ ਦੇ ਸਜਾਗ ਅੰਗ ਹੋਣ ਦੇ ਤੌਰ ਤੇ ਸਾਡੀ ਇਹ ਬਣਦੀ ਹੈ ਵੀ ਅਸੀਂ ਸਮਾਜ ਦੇ ਅੰਦਰ ਇਸ ਹੁੰਦੇ ਕੁਕਰਮ ਵਿਰੁੱਧ ਸਮਾਜਿਕ ਜਾਗਰੂਕਤਾ ਜ਼ਰੂਰ ਫੈਲਾਈਏ, ਤਾਂ ਕਿ ਅਸੀਂ ਸਾਡੀਆਂ ਇਹਨਾਂ ਬੱਚੀਆਂ ਨੂੰ ਉਹਨਾਂ ਦੇ ਜੇ ਉਹ ਪ੍ਰੋਟੈਕਟਰ ਹੋਣੇ ਚਾਹੀਦੇ ਆ, ਜੋ ਉਹਨਾਂ ਦਾ ਬਚਾਓ ਕਰਨ ਵਾਲੇ ਹੋਣੇ ਚਾਹੀਦੇ ਆ, ਉਹ ਉਹਨਾਂ ਦੀ ਕੁਕਰਮ ਕਰਨ ਵਾਲੇ ਨਾ ਬਣਨ। ਅਸੀਂ ਜ਼ਰੂਰ ਸਮਾਜ ਨੂੰ ਇਹਦੇ ਉੱਤੇ ਆਪਣੀ ਨਿਗਾਹ ਰੱਖਣੀ ਚਾਹੀਦੀ ਹੈ, ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਬਿਲਕੁਲ ਠੀਕ ਹੈ। ਕੱਲ੍ਹ ਬਠਿੰਡਾ ਦੀ ਵਿੱਚ ਵੀ ਇੱਕ ਤਾਜ਼ੀ ਜਿਹੜੀ ਘਟਨਾ ਵਾਪਰੀ ਆ, ਅੱਠ ਸਾਲ ਦੀ ਇੱਕ ਬੱਚੀ ਜਿਹੜੀ ਆ ਜਿਹਦੇ ਨਾਲ ਦੋ ਦੂਜੇ ਮੁੰਡਿਆਂ ਨੇ ਕੁਕਰਮ ਕੀਤਾ, ਉਹ ਵੀ ਅਠਾਰਾਂ ਸਾਲ ਤੋਂ ਘੱਟ ਨੇ, ਉਹਨਾਂ ਤੇ ਕੇਸ ਦਰਜ ਹੋ ਗਿਆ। ਵਕਤ ਸਿਰ ਕਾਰਵਾਈ ਹੋਣੀ ਵੀ ਆਪਣੇ ਆਪ ਦੇ ਵਿੱਚ ਇੱਕ ਕੰਮ ਹੈ ਵੀ ਜੇ ਵਕਤ ਸਿਰ ਕਾਰਵਾਈ ਨਹੀਂ ਹੁੰਦੀ, ਜਿੱਦਾਂ ਜਲੰਧਰ ਵਾਲੀ ਘਟਨਾ, ਉਹਦੇ ਵਿੱਚ ਵਕਤ ਸਿਰ ਕਾਰਵਾਈ ਨਾ ਹੋਣ ਕਰਕੇ ਲੋਕਾਂ ਦਾ ਗੁੱਸਾ ਜਿਹੜਾ ਉਸ ਦੋਸ਼ੀ ਦੇ ਖਿਲਾਫ ਹੋਇਆ, ਉਹਨੂੰ ਕੁੱਟਮਾਰ ਕੀਤੀ ਗਈ ਆ। ਇਹ ਵੀ ਇੱਕ ਬਹੁਤ ਜ਼ਰੂਰੀ ਆ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਜੀ, thank you.